ਇਹ ਹੈ ਬਹਾਦਰ ਲੋਕ।
ਆਹ ਵੇਖੋ ਖੜੇ, ਮੈਂ ਤਾਂ ਪਹਿਲਾਂ ਹੀ ਕਹਿਣ ਡਿਆ, ਮੈਂ ਕਿਹਾ ਸਾਡੀ ਸਾਹਿਬ ਆ ਗਏ ਤੇ।
ਫਾਈਟ ਕਰਨ ਆਏ ਥੋੜੇ ਅਸੀਂ, ਚਲੋ।
ਸਰ, ਥੋੜਾ ਜਿਹਾ ਖੋਲ ਜਾਓ ਪਲੀਜ਼।
ਆਹ ਲਾਈਟ ਭਾਈ ਜਗਾ ਦਿਓ ਜਿੱਦਾਂ ਕੋਈ ਬੈਟਰੀ ਹੈਗੀ ਮੇਰੇ ਵੀਰੇ।
ਸਰ, ਉਧਰੋਂ।
ਪੁਰੀ ਸਾਹਿਬ, ਪੁਰੀ ਸਾਹਿਬ।
Very good.
ਇਧਰ ਵੇਖੋ।
ਆ ਜਾਓ, ਆ ਜਾਓ, ਫੋਟੋ ਲਾਉਣ ਦੇ, ਬੰਦ ਹੀ ਕਰਦੇ ਯਾਰ।
ਨਹੀਂ, ਨਹੀਂ, ਕੋਈ ਗੱਲ, ਬਸ।
ਪਿੱਛੇ ਵੇਖ ਲਈ, ਚਲੋ।
ਰੱਖੋ ਤੇ ਸਾਨੂੰ ਦੱਸਿਆ ਕਰੋ ਜੇਕਰ ਕੁਝ ਹੈ ਤਾਂ। ਠੀਕ ਹੈ, ਐਸਡੀਐਮ ਸਾਹਿਬ।
ਐਸਐਸਪੀ ਸਾਹਿਬ ਵੀ ਕੱਲ੍ਹ ਵੀ ਸਾਰਾ ਦਿਨ
ਹਾਂ, ਅੱਜ ਵੀ ਰਹੇ। ਤੇ ਐਦਾਂ ਦੀ ਕੋਈ ਸਥਿਤੀ ਨਹੀਂ ਪੈਦਾ ਹੋਈ ਜਿੱਥੇ ਕੋਈ ਬ੍ਰੀਚ ਹੋ ਗਿਆ ਹੋਵੇ। ਡੈਫੀਨਿਟਲੀ ਪਾਣੀ ਦਾ ਪੱਧਰ ਵਧੇਗਾ, ਇਹਦਾ ਇੰਪੈਕਟ ਕੁਝ ਘੰਟੇ ਵੀ ਰਹੇਗਾ ਤੇ ਉਹਦੇ ਲਈ ਸਾਡੀ ਪੂਰੀ ਤਿਆਰੀ ਹੈ। ਤੇ ਜਿੰਨੇ ਵੀ ਪਿੰਡ ਸਾਨੂੰ ਲੱਗਦੇ ਸੀਗੇ ਕਿ ਪ੍ਰਭਾਵਿਤ ਹੋ ਸਕਦੇ ਆ, ਉੱਥੇ ਅਸੀਂ ਲੋਕਾਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਜਿਹੜਾ ਸਾਡਾ ਪਲਾਨ ਹੈ, ਐਕਸ਼ਨ ਪਲਾਨ, ਉਹ ਅਸੀਂ ਉੱਥੇ ਫੋਰ ਐਗਜ਼ਾਮਪਲ ਕੁਝ ਘਰ ਹੈਗੇ ਆ ਜਿਹੜੇ ਥੋੜੇ ਜਿਹੇ ਲੋ ਲਾਈਂਗ ਨੇ। ਇਹ ਨਹੀਂ ਕਿ ਅਸੀਂ ਸਾਰੇ ਪਿੰਡ ਨੂੰ ਹੀ ਇਵੈਕੂਏਟ ਕਰ ਰਹੇ, ਪਰ ਜਿਹੜੇ ਕੁਝ ਪਿੰਡ, ਕੁਝ ਲੋਕ ਸੀਗੇ ਜਿਹੜੇ ਕਿ ਜ਼ਿਆਦਾ ਵਲਨਰੇਬਲ ਸੀਗੇ, ਉਹਨਾਂ ਨੂੰ ਅਸੀਂ ਜ਼ਰੂਰ ਇਵੈਕੂਏਸ਼ਨ ਲਈ ਸਲਾਹ ਦਿੱਤੀ ਹੈਗੀ ਹੈ। ਉਹਨਾਂ ਦੇ ਪਸ਼ੂਆਂ ਲਈ ਵੀ ਅਸੀਂ ਕਿਹਾ ਹੈ ਕਿ ਅਸੀਂ ਉੱਤੇ ਚਾਰਾ ਵੀ ਅਰੇਂਜ ਕੀਤਾ ਹੈ। ਸਾਰਾ ਕੁਝ ਸਾਡਾ ਤਿਆਰ ਹੈ। ਲੋਕਾਂ ਦਾ ਸਾਡੇ ਕੋਲ ਕਾਫੀ ਕੋਆਪਰੇਸ਼ਨ ਰਿਹਾ ਹੈ ਤੇ ਮੈਂ ਆਸ ਕਰਦੀ ਹਾਂ ਕਿ ਇਸੇ ਤਰੀਕੇ ਨਾਲ ਕੋਆਪਰੇਸ਼ਨ ਦੇ ਨਾਲ ਤੇ ਸਾਡੀ ਜੋ ਵੀ ਹਦਾਇਤਾਂ ਜਨਹਿਤ ਦੇ ਵਿੱਚ ਜਾਰੀ ਹੋ ਰਹੀਆਂ ਨੇ, ਉਹਨਾਂ ਦੀ ਇਨ ਬਿਨ ਕੰਪਲਾਈਂਸ ਹੋਵੇ ਤਾਂ ਕੋਈ ਅਸੀਂ as of now prevention strategy ਤੇ ਕੰਮ ਕਰ ਰਹੇ ਹਾਂ। ਸੋ ਅਸੀਂ ਪ੍ਰੀਵੈਂਟ ਕਰ ਪਾਵਾਂਗੇ, ਕੋਈ ਐਦਾਂ ਦੀ ਸਥਿਤੀ ਨਹੀਂ ਪੈਦਾ ਹੋਵੇ ਜਿਹਦੇ ਨਾਲ ਕਿਸੇ ਦੀ ਜਾਨ ਜਾਂ ਮਾਲ ਦਾ ਨੁਕਸਾਨ ਹੋਵੇ। ਅਸੀਂ ਉਸ ਚੀਜ਼ ਤੇ ਕੰਮ ਕਰ ਰਹੇ ਹਾਂ। ਪਾਣੀ ਦਾ ਪੱਧਰ ਜ਼ਰੂਰ ਵਧੇਗਾ, ਬਟ ਉਹਦੇ ਨਾਲ ਆਪਾਂ ਨੂੰ ਜੇ ਆਪਾਂ ਇਹ ਚੀਜ਼ਾਂ ਕਰ ਲੈਂਦੇ ਤਾਂ ਸਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ।
ਜਿਵੇਂ ਦੱਸਿਆ ਜਾ ਰਿਹਾ ਸੀ ਕਿ 5 ਲੱਖ ਕਿਊਸਕ ਤੋਂ ਉੱਪਰ ਪਾਣੀ ਇਸ ਸਮੇਂ ਰਾਵੀ ਦਰਿਆ 'ਚ ਵਹਿ ਰਿਹਾ, ਹੁਣ ਪਿੱਛੇ ਕੀ ਹਾਲਾਤ ਨੇ? ਕਿਉਂਕਿ ਲਗਾਤਾਰ ਅਫਵਾਹਾਂ ਵੀ ਚੱਲ ਰਹੀਆਂ, ਜਾਣਕਾਰੀਆਂ ਵੀ ਆ ਰਹੀਆਂ ਕਿ ਪਾਣੀ ਰਾਤ ਬਹੁਤ ਜ਼ਿਆਦਾ ਵਧਣਾ, ਅੱਜ ਦੀ ਰਾਤ ਬਹੁਤ ਖਤਰੇ ਭਰੀ ਆ। ਕੀ ਹਾਲਾਤ ਨੇ ਜੀ?
ਐਕਚੁਅਲੀ ਜਿਹੜਾ ਪਾਣੀ ਅੱਜ ਆਣਾ ਹੈ ਨਾ, ਉਹ ਜਿਹੜਾ ਕੱਲ੍ਹ ਛੱਡਿਆ ਗਿਆ ਸੀ ਜਾਂ ਸਵੇਰੇ ਛੱਡਿਆ ਗਿਆ ਸੀ, ਉਹ ਪਹੁੰਚ ਰਿਹਾ ਹੈ। ਸੋ ਬਟ ਹੁਣ ਪਿੱਛੇ ਜੇ ਆਪਾਂ ਦੇਖੀਏ ਤਾਂ ਉਜ ਦੇ ਵਿੱਚ ਆਲਰੇਡੀ ਇੱਕ ਡਿਕਲਾਈਨਿੰਗ ਟ੍ਰੈਂਡ ਸ਼ੁਰੂ ਹੋ ਗਿਆ ਹੈ। ਸੋ ਇਹਦਾ ਇੰਪੈਕਟ ਬਟ ਕਿਉਂਕਿ ਸਾਨੂੰ ਕੁਝ ਘੰਟਿਆਂ ਬਾਅਦ ਮਹਿਸੂਸ ਹੁੰਦਾ ਹੈ, ਅਸੀਂ ਅੱਜ ਦੀ ਰਾਤ ਥੋੜਾ ਪਾਣੀ ਵਧੇਗਾ, there is no doubt.
Ranjit Sagar dam ਦੀ ਕੀ ਸਥਿਤੀ ਇਸ ਵੇਲੇ?
ਸੇਮ ਥਿੰਗ ਜੀ, ਉਹ ਵੀ ਮਤਲਬ ਡੈਮ ਦੀ ਵੀ ਜਿਹੜੀ ਸਥਿਤੀ ਇਸ ਤਰ੍ਹਾਂ ਹੁੰਦੀ ਹੈ ਜੀ, ਉਹ ਕ੍ਰਿਟੀਕਲ ਪੁਆਇੰਟ ਹੁੰਦਾ ਜਿਹੜਾ ਕਿ ਮੇਨਟੇਨ ਕਰਨਾ ਪੈਂਦਾ ਹੈ, ਉਹਨਾਂ ਨੂੰ ਮਾਰਜਨ ਵੀ ਰੱਖਣਾ ਪੈਂਦਾ ਹੈ। ਉਹ ਬਹੁਤ ਹੀ ਸਾਇੰਟੀਫਿਕਲੀ ਕੈਲਕੂਲੇਟ ਕਰਕੇ ਸਰਫੇਸ ਏਰੀਆ ਵਗੈਰਾ, ਵੋਲਿਊਮ ਵਗੈਰਾ ਕੈਲਕੂਲੇਟ ਕਰਕੇ ਦੇਖਦੇ ਆ ਕਿ ਸਾਡੇ ਕੋਲ ਮਾਰਜਨ ਕਿੰਨਾ ਰਹਿ ਜਾਂਦਾ ਹੈ ਜੇ ਪਿੱਛੋਂ ਹੋਰ ਪਾਣੀ ਆ ਜਾਂਦਾ ਹੈ, ਰਣਜੀਤ ਸਾਗਰ ਡੈਮ ਝੱਲ ਲਵੇ ਉਸ ਨੂੰ। ਉਹਦੀ ਸਿੰਕਰੋਨਾਈਜੇਸ਼ਨ ਕਰਦੇ ਆ ਕਿ ਉਜ ਦੇ ਵਿੱਚ ਇਸ ਸਮੇਂ ਕਿੰਨਾ ਪਾਣੀ ਚੱਲ ਰਿਹਾ ਹੈ। ਜੇ ਉਜ ਘਟਦੀ ਹੈ, ਉਹ ਤਾਂ ਹੀ ਛੱਡਦੇ ਆ। ਇਹ ਕਦੀ ਨਹੀਂ ਕਰਦੇ ਕਿ ਉਜ ਵੀ ਜ਼ਿਆਦਾ ਹੈ ਤੇ ਉੱਥੇ ਵੀ ਪਾਣੀ ਛੱਡ ਦਿੱਤਾ, ਐਦਾਂ ਕਦੀ ਨਹੀਂ ਕਰਦੇ। ਬਹੁਤ ਹੀ ਸਾਇੰਟੀਫਿਕਲੀ ਇੱਕ ਟੀਮ ਚੰਡੀਗੜ੍ਹ ਹੈੱਡਕੁਆਰਟਰ ਬੈਠੀ ਹੋਈ ਜਿਹੜੀ ਕਿ ਇਹ ਸਾਰਾ ਕੁਝ ਕੈਲਕੂਲੇਟ ਕਰਕੇ ਸਾਡੇ ਸਾਰਿਆਂ ਨੂੰ ਲੂਪ 'ਚ ਰੱਖਦੇ ਹੋਏ ਹਰ 2 ਘੰਟੇ ਦੇ ਵਿੱਚ ਸਾਨੂੰ ਅਪਡੇਟ ਕਰਦੀ ਹੈ।